6 ਤਰੀਕ ਨੂੰ ਸਰਦਾਰ ਜੀ ਅਸੀਂ ਹੜਤਾਲ ਕਰਾਂਗੇ, ਗੇਟ ਰੈਲੀਆਂ ਕਰਾਂਗੇ ਆਪਣੇ ਸੰਪੂਰਨ ਤੌਰ ਤੇ ਚੱਕਾ ਜਾਮ ਕਰਕੇ। 7 ਤਰੀਕ ਨੂੰ ਅਸੀਂ ਚੰਡੀਗੜ੍ਹ ਮੁੱਖ ਮੰਤਰੀ ਘਰ ਦਾ ਘਿਰਾਅ ਕਰਾਂਗੇ। ਮੈਂ ਜੀ ਪ੍ਰਦੀਪ ਕੁਮਾਰ ਸ਼ਰਮਾ, ਪੰਜਾਬ ਰੋਡਵੇਜ਼ ਪਨਬੱਸ PRTC 2511 contract worker union. ਸਾਡੀਆਂ ਜੀ ਮੁੱਖ ਮੰਗ ਸਾਡੀ ਹੈ ਜੀ ਕੰਟਰੈਕਟ ਕਾਮਿਆਂ ਨੂੰ ਪੱਕਾ ਕੀਤਾ ਜਾਵੇ ਤੇ ਜਿਹੜੇ ਆਊਟਸੋਰਸ ਵਾਲੇ ਕਰਮਚਾਰੀ ਨੇ ਉਹਨਾਂ ਨੂੰ ਕਿਸੇ ਕਟੀਰੀਏ 'ਚ ਲਿਆਂਦਾ ਜਾਵੇ, ਉਹਨਾਂ ਨੂੰ ਕੰਟਰੈਕਟ ਤੇ ਲਿਆ ਜਾਵੇ ਔਰ ਸਾਡੀ ਜਿਹੜੀ ਤਨਖਾਹ ਦੀ ਇਕਸਾਰਤਾ ਕੀਤੀ ਜਾਵੇ। ਤਨਖਾਹ ਸਾਡੀ ਜਿਹੜੀ ਹੈ ਬਹੁਤ ਘੱਟ ਹੈ। ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਵਿਚੋਲੇ ਕੱਢੇ ਜਾਣ, ਜਿਹੜੇ ਆਊਟਸੋਰਸ ਕੰਪਨੀਆਂ ਵਾਲੇ ਨੇ ਉਹ ਬਿਲਕੁਲ ਠੇਕੇਦਾਰ ਜਿਹੜੇ ਨੇ ਉਹ ਬਾਹਰੀ ਸੂਬਿਆਂ ਤੋਂ ਆ ਕੰਮ ਕਰ ਰਹੇ ਨੇ, ਉਹ ਕੱਢੇ ਜਾਣ, ਕੰਟਰੈਕਟ ਤੇ ਬੰਦੇ ਲਏ ਜਾਣ, ਤਨਖਾਹ ਦੀ ਇਕਸਾਰਤਾ ਔਰ ਬੱਸਾਂ ਪਾਈਆਂ ਜਾਣ। ਸਾਡੇ ਮਹਿਕਮੇ ਦੇ ਵਿੱਚ ਬੱਸਾਂ ਦੀ ਬਹੁਤ ਘਾਟ ਹੈ ਜੀ। 6 ਤਰੀਕ ਨੂੰ ਸਰਦਾਰ ਜੀ ਅਸੀਂ ਹੜਤਾਲ ਕਰਾਂਗੇ, ਗੇਟ ਰੈਲੀਆਂ ਕਰਾਂਗੇ ਆਪਣੇ ਸੰਪੂਰਨ ਤੌਰ ਤੇ ਚੱਕਾ ਜਾਮ ਕਰਕੇ। 7 ਤਰੀਕ ਨੂੰ ਅਸੀਂ ਚੰਡੀਗੜ੍ਹ ਮੁੱਖ ਮੰਤਰੀ ਘਰ ਦਾ ਘਿਰਾਅ ਕਰਾਂਗੇ ਔਰ 8 ਨੂੰ ਸਾਡੀ ਹੜਤਾਲ ਹੋਊਗੀ। 6, 7, 8 ਨੂੰ 3 ਦਿਨ ਦੀ ਹੜਤਾਲ ਹੈ ਜੀ ਸਾਡੀ। ਨਿਕੰਮੀ ਸਰਕਾਰ ਹੈ ਜੀ, ਕਹਿੰਦੀ ਕੁਛ ਹੈ, ਕਰਦੀ ਕੁਛ ਹੈ। ਸਾਡੇ ਧਰਨਿਆਂ ਦੇ ਆ ਕੇ ਟਰਾਂਸਪੋਰਟ ਮਿਨਿਸਟਰ ਸਾਡਾ ਬੋਲਦਾ ਰਿਹਾ ਵੀ ਸਾਰੇ ਵਿਚੋਲੇ ਜਿਹੜੇ ਉਹ ਕੱਢ ਦਿਆਂਗੇ, ਆਊਟਸੋਰਸ ਕਰਮਚਾਰੀ ਜਿਹੜੇ ਨੇ ਉਹ ਸਾਰੇ ਪੱਕੇ ਕਰ ਦਿਆਂਗੇ। ਬੜੇ ਬੜੇ ਵੱਡੇ ਦਾਅਵੇ ਕੀਤੇ ਸੀ। ਮੁੱਖ ਮੰਤਰੀ ਪੰਜਾਬ ਵੀ ਹਰਾ ਪੈਨ ਲੈ ਕੇ ਆਇਆ ਸੀ, ਉਹ ਵਿਧਾਨ ਸਭਾ ਦੇ ਵਿੱਚ ਵੀ ਉਹਦੀ 30 ਸਕਿੰਟ ਦੀ ਇੱਕ ਜਿਹੜੀ ਆ ਉਹ ਵੀਡੀਓ ਵਾਇਰਲ ਹੋਈ ਪਈ ਹੈ। ਉਹ ਸਾਰਾ ਕੁਝ ਕੋਈ ਕੰਮ ਕਰਕੇ ਰਾਜੀ ਨਹੀਂ ਸਰਕਾਰ, ਬਿਲਕੁਲ ਦਿਵਾਲੀਆ ਹੋਈ ਪਈ ਹੈ ਜੀ। ਲੋਕੀ ਪਰੇਸ਼ਾਨ, ਅਸੀਂ ਮਾਫੀ ਚਾਹੁੰਦੇ ਹਾਂ ਉਹਨਾਂ ਕੋਲੋਂ, ਪਹਿਲੀ ਗੱਲ ਤਾਂ ਲੋਕਾਂ ਕੋਲੋਂ, ਕਿਉਂਕਿ ਅਸੀਂ ਸਾਰੇ ਲੋਕਾਂ ਦੇ ਵਿੱਚ ਹੀ ਆਉਂਦੇ ਹਾਂ, ਅਸੀਂ ਬਾਹਰ ਹੀ ਨਹੀਂ ਗਏ ਜਾਂ ਅਸੀਂ ਕੋਈ ਪੰਜਾਬ ਹਰਿਆਣੇ ਦੇ ਬੰਦੇ ਹਾਂ। ਜਿਹੜੇ ਐਮਐਲਏ ਜਿਤਾ ਕੇ ਭੇਜੇ ਨੇ, ਲੋਕਾਂ ਨੇ ਜਿਤਾ ਕੇ ਭੇਜਿਆ, ਸਰਕਾਰ ਲੋਕਾਂ ਨੇ ਬਣਾਈ ਆ ਸੰਪੂਰਨ ਤੌਰ ਤੇ ਬਹੁਮਤ ਨਾਲ, ਤੇ ਉਹ ਜਵਾਬਦੇਹ ਜਿਹੜੇ ਐਮਐਲਏ ਹੋਣਗੇ, ਮੁੱਖ ਮੰਤਰੀ ਪੰਜਾਬ ਹੋਊਗਾ ਜੀ।
ਮੇਰਾ ਨਾਮ ਰਾਹੁਲ ਕੁਮਾਰ ਆ ਜੀ। ਇਹ ਸਰ ਸਾਡੀ 6, 7, 8 ਤਰੀਕ ਨੂੰ ਸਟ੍ਰਾਈਕ ਆ ਜੀ, ਤੇ ਜਿੱਦਾਂ ਕਿ ਪ੍ਰਦੀਪ ਭਾਈ ਨੂੰ ਦੱਸ ਚੁੱਕੇ ਆ, 6 ਤਰੀਕ ਨੂੰ ਮੁਕੰਮਲ ਚੱਕਾ ਜਾਮ ਹੋਏਗਾ ਤੇ 7 ਤਰੀਕ ਨੂੰ ਆਪਾਂ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ ਤੇ 8 ਤਰੀਕ ਨੂੰ ਸਾਡਾ ਪੂਰਨ ਤੌਰ ਤੇ ਹੜਤਾਲ ਹੋਏਗੀ। ਤੇ ਇਹ ਅਸੀਂ ਸਰਕਾਰ ਦੇ ਖਿਲਾਫ ਇਹੋ ਹੜਤਾਲ ਹੀ ਕਰਨੀ ਆ ਵੀ ਆਊਟਸੋਰਸ ਵਾਲੇ 16 17 ਸਾਲ ਹੋ ਗਏ ਕਿਸੇ ਪਾਸੇ ਲਾਏ ਜਾਣ, ਤੇ ਜਿਹੜੀ ਇਹਨਾਂ ਨੇ ਗਲਤ ਪਾਲਿਸੀ ਬਣਾਈ ਆ ਜੋ ਕੋਈ ਵੀ ਆ ਉਹ ਸਾਰੀ ਕੈਂਸਲ ਕਰਕੇ ਤੇ ਸਾਡੇ ਹਿਸਾਬ ਨਾਲ ਸਾਡੀ ਮਿਹਨਤ ਦਾ ਜਿਹੜਾ ਮੁੱਲ ਵਾਪਸ ਦਿੱਤਾ ਜਾਏ ਸਾਨੂੰ ਬਸ।
ਇਹਦੇ ਨਾਲ ਜਨਤਾ ਨਹੀਂ ਖਰਾਬ ਹੋਏਗੀ ਕੁਛ?
ਜਨਤਾ ਤੇ ਹੋਏਗੀ, ਪਰ ਜਨਤਾ ਨੂੰ ਖਰਾਬ ਕਰਨ ਵਾਲੇ ਅਸੀਂ ਥੋੜ੍ਹਾ ਆ। ਅਸੀਂ ਤੇ ਆਪਣਾ ਸੰਘਰਸ਼ ਲੜਨਾ ਤੇ ਜਨਤਾ ਨੂੰ ਖਰਾਬ ਕਰਨ ਵਾਲੇ ਬੈਠੇ ਉੱਤੇ ਮੁੱਖ ਮੰਤਰੀ, ਟਰਾਂਸਪੋਰਟ ਮੰਤਰੀ ਇਹੋ ਖਰਾਬ ਕਰਦੇ ਆ। ਉਹ ਅੱਜ ਸਾਡੇ ਮੰਗਾਂ ਅੱਜ ਹੀ ਸਾਨੂੰ ਨੋਟੀਫਿਕੇਸ਼ਨ ਜਾਰੀ ਕਰ ਦੇਣ ਵੀ ਤੁਹਾਡੀ ਮੰਗਾਂ ਮੰਨੀਆਂ ਗਈਆਂ ਤੇ ਅਸੀਂ ਕੱਲ੍ਹ ਦੇ ਕੈਂਸਲ ਦਾ ਦੇ ਦਿਆਂਗੇ।
6 ਤਰੀਕ ਨੂੰ ਸਰਦਾਰ ਜੀ ਅਸੀਂ ਹੜਤਾਲ ਕਰਾਂਗੇ, ਗੇਟ ਰੈਲੀਆਂ ਕਰਾਂਗੇ ਆਪਣੇ ਸੰਪੂਰਨ ਤੌਰ ਤੇ ਚੱਕਾ ਜਾਮ ਕਰਕੇ। 7 ਤਰੀਕ ਨੂੰ ਅਸੀਂ ਚੰਡੀਗੜ੍ਹ ਮੁੱਖ ਮੰਤਰੀ ਘਰ ਦਾ ਘਿਰਾਅ ਕਰਾਂਗੇ।
ਮੈਂ ਜੀ ਪ੍ਰਦੀਪ ਕੁਮਾਰ ਸ਼ਰਮਾ, ਪੰਜਾਬ ਰੋਡਵੇਜ਼ ਪਨਬੱਸ PRTC 2511 contract worker union. ਸਾਡੀਆਂ ਜੀ ਮੁੱਖ ਮੰਗ ਸਾਡੀ ਹੈ ਜੀ ਕੰਟਰੈਕਟ ਕਾਮਿਆਂ ਨੂੰ ਪੱਕਾ ਕੀਤਾ ਜਾਵੇ ਤੇ ਜਿਹੜੇ ਆਊਟਸੋਰਸ ਵਾਲੇ ਕਰਮਚਾਰੀ ਨੇ ਉਹਨਾਂ ਨੂੰ ਕਿਸੇ ਕਟੀਰੀਏ 'ਚ ਲਿਆਂਦਾ ਜਾਵੇ, ਉਹਨਾਂ ਨੂੰ ਕੰਟਰੈਕਟ ਤੇ ਲਿਆ ਜਾਵੇ ਔਰ ਸਾਡੀ ਜਿਹੜੀ ਤਨਖਾਹ ਦੀ ਇਕਸਾਰਤਾ ਕੀਤੀ ਜਾਵੇ। ਤਨਖਾਹ ਸਾਡੀ ਜਿਹੜੀ ਹੈ ਬਹੁਤ ਘੱਟ ਹੈ। ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਵਿਚੋਲੇ ਕੱਢੇ ਜਾਣ, ਜਿਹੜੇ ਆਊਟਸੋਰਸ ਕੰਪਨੀਆਂ ਵਾਲੇ ਨੇ ਉਹ ਬਿਲਕੁਲ ਠੇਕੇਦਾਰ ਜਿਹੜੇ ਨੇ ਉਹ ਬਾਹਰੀ ਸੂਬਿਆਂ ਤੋਂ ਆ ਕੰਮ ਕਰ ਰਹੇ ਨੇ, ਉਹ ਕੱਢੇ ਜਾਣ, ਕੰਟਰੈਕਟ ਤੇ ਬੰਦੇ ਲਏ ਜਾਣ, ਤਨਖਾਹ ਦੀ ਇਕਸਾਰਤਾ ਔਰ ਬੱਸਾਂ ਪਾਈਆਂ ਜਾਣ। ਸਾਡੇ ਮਹਿਕਮੇ ਦੇ ਵਿੱਚ ਬੱਸਾਂ ਦੀ ਬਹੁਤ ਘਾਟ ਹੈ ਜੀ। 6 ਤਰੀਕ ਨੂੰ ਸਰਦਾਰ ਜੀ ਅਸੀਂ ਹੜਤਾਲ ਕਰਾਂਗੇ, ਗੇਟ ਰੈਲੀਆਂ ਕਰਾਂਗੇ ਆਪਣੇ ਸੰਪੂਰਨ ਤੌਰ ਤੇ ਚੱਕਾ ਜਾਮ ਕਰਕੇ। 7 ਤਰੀਕ ਨੂੰ ਅਸੀਂ ਚੰਡੀਗੜ੍ਹ ਮੁੱਖ ਮੰਤਰੀ ਘਰ ਦਾ ਘਿਰਾਅ ਕਰਾਂਗੇ ਔਰ 8 ਨੂੰ ਸਾਡੀ ਹੜਤਾਲ ਹੋਊਗੀ। 6, 7, 8 ਨੂੰ 3 ਦਿਨ ਦੀ ਹੜਤਾਲ ਹੈ ਜੀ ਸਾਡੀ। ਨਿਕੰਮੀ ਸਰਕਾਰ ਹੈ ਜੀ, ਕਹਿੰਦੀ ਕੁਛ ਹੈ, ਕਰਦੀ ਕੁਛ ਹੈ। ਸਾਡੇ ਧਰਨਿਆਂ ਦੇ ਆ ਕੇ ਟਰਾਂਸਪੋਰਟ ਮਿਨਿਸਟਰ ਸਾਡਾ ਬੋਲਦਾ ਰਿਹਾ ਵੀ ਸਾਰੇ ਵਿਚੋਲੇ ਜਿਹੜੇ ਉਹ ਕੱਢ ਦਿਆਂਗੇ, ਆਊਟਸੋਰਸ ਕਰਮਚਾਰੀ ਜਿਹੜੇ ਨੇ ਉਹ ਸਾਰੇ ਪੱਕੇ ਕਰ ਦਿਆਂਗੇ। ਬੜੇ ਬੜੇ ਵੱਡੇ ਦਾਅਵੇ ਕੀਤੇ ਸੀ। ਮੁੱਖ ਮੰਤਰੀ ਪੰਜਾਬ ਵੀ ਹਰਾ ਪੈਨ ਲੈ ਕੇ ਆਇਆ ਸੀ, ਉਹ ਵਿਧਾਨ ਸਭਾ ਦੇ ਵਿੱਚ ਵੀ ਉਹਦੀ 30 ਸਕਿੰਟ ਦੀ ਇੱਕ ਜਿਹੜੀ ਆ ਉਹ ਵੀਡੀਓ ਵਾਇਰਲ ਹੋਈ ਪਈ ਹੈ। ਉਹ ਸਾਰਾ ਕੁਝ ਕੋਈ ਕੰਮ ਕਰਕੇ ਰਾਜੀ ਨਹੀਂ, ਸਰਕਾਰ ਬਿਲਕੁਲ ਦਿਵਾਲੀਆ ਹੋਈ ਪਈ ਹੈ ਜੀ। ਲੋਕੀ ਪਰੇਸ਼ਾਨ, ਅਸੀਂ ਮਾਫੀ ਚਾਹੁੰਦੇ ਹਾਂ ਉਹਨਾਂ ਕੋਲੋਂ, ਪਹਿਲੀ ਗੱਲ ਤਾਂ ਲੋਕਾਂ ਕੋਲੋਂ, ਕਿਉਂਕਿ ਅਸੀਂ ਸਾਰੇ ਲੋਕਾਂ ਦੇ ਵਿੱਚ ਹੀ ਆਉਂਦੇ ਹਾਂ, ਅਸੀਂ ਬਾਹਰ ਹੀ ਨਹੀਂ ਗਏ ਜਾਂ ਅਸੀਂ ਕੋਈ ਪੰਜਾਬ ਹਰਿਆਣੇ ਦੇ ਬੰਦੇ ਹਾਂ। ਜਿਹੜੇ MLA ਜਿਤਾ ਕੇ ਭੇਜੇ ਨੇ, ਲੋਕਾਂ ਨੇ ਜਿਤਾ ਕੇ ਭੇਜਿਆ, ਸਰਕਾਰ ਲੋਕਾਂ ਨੇ ਬਣਾਈ ਆ ਸੰਪੂਰਨ ਤੌਰ ਤੇ ਬਹੁਮਤ ਨਾਲ, ਤੇ ਉਹ ਜਵਾਬਦੇਹ ਜਿਹੜੇ MLA ਹੋਣਗੇ, ਮੁੱਖ ਮੰਤਰੀ ਪੰਜਾਬ ਹੋਊਗਾ ਜੀ।
ਮੇਰਾ ਨਾਮ ਰਾਹੁਲ ਕੁਮਾਰ ਆ ਜੀ। ਇਹ ਸਰ ਸਾਡੀ 6, 7, 8 ਤਰੀਕ ਨੂੰ ਸਟ੍ਰਾਈਕ ਆ ਜੀ ਤੇ ਜਿੱਦਾਂ ਕਿ ਪ੍ਰਦੀਪ ਭਾਈ ਹੁਣ ਦੱਸ ਚੁੱਕੇ ਆ, 6 ਤਰੀਕ ਨੂੰ ਮੁਕੰਮਲ ਚੱਕਾ ਜਾਮ ਹੋਏਗਾ ਤੇ 7 ਤਰੀਕ ਨੂੰ ਆਪਾਂ CM ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ ਤੇ 8 ਤਰੀਕ ਨੂੰ ਸਾਡਾ ਪੂਰਨ ਤੌਰ ਤੇ ਹੜਤਾਲ ਹੋਏਗੀ। ਤੇ ਇਹ ਅਸੀਂ ਸਰਕਾਰ ਦੇ ਖਿਲਾਫ ਇਹੋ ਹੜਤਾਲ ਹੀ ਕਰਨੀ ਆ ਵੀ ਆਊਟਸੋਰਸ ਵਾਲੇ 16 17 ਸਾਲ ਹੋ ਗਏ ਕਿਸੇ ਪਾਸੇ ਲਾਏ ਜਾਣ ਤੇ ਜਿਹੜੀ ਇਹਨਾਂ ਨੇ ਗਲਤ ਪਾਲਿਸੀ ਬਣਾਈ ਆ ਜੋ ਕੋਈ ਵੀ ਆ ਉਹ ਸਾਰੀ ਕੈਂਸਲ ਕਰਕੇ ਤੇ ਸਾਡੇ ਹਿਸਾਬ ਨਾਲ ਸਾਡੀ ਮਿਹਨਤ ਦਾ ਜਿਹੜਾ ਮੁੱਲ ਵਾਪਸ ਦਿੱਤਾ ਜਾਏ ਸਾਨੂੰ ਬਸ।
ਇਹਦੇ ਨਾਲ ਜਨਤਾ ਵੀ ਖਰਾਬ ਹੋਏਗੀ ਕੁਛ।
ਜਨਤਾ ਤੇ ਹੋਏਗੀ, ਪਰ ਜਨਤਾ ਨੂੰ ਖਰਾਬ ਕਰਨ ਵਾਲੇ ਅਸੀਂ ਥੋੜ੍ਹਾ ਆ। ਅਸੀਂ ਤੇ ਆਪਣਾ ਸੰਘਰਸ਼ ਲੜਨਾ ਤੇ ਜਨਤਾ ਨੂੰ ਖਰਾਬ ਕਰਨ ਵਾਲੇ ਬੈਠੇ ਉੱਤੇ ਮੁੱਖ ਮੰਤਰੀ, ਟਰਾਂਸਪੋਰਟ ਮੰਤਰੀ ਇਹੋ ਖਰਾਬ ਕਰਦੇ ਆ। ਉਹ ਅੱਜ ਸਾਡੇ ਮੰਗਾਂ ਅੱਜ ਹੀ ਸਾਨੂੰ ਨੋਟੀਫਿਕੇਸ਼ਨ ਜਾਰੀ ਕਰ ਦੇਣ ਵੀ ਤੁਹਾਡੀ ਮੰਗਾਂ ਮੰਨੀਆਂ ਗਈਆਂ ਤੇ ਅਸੀਂ ਕੱਲ੍ਹ ਦੇ ਕੈਂਸਲ ਦਾ ਦੇ ਦਿਆਂਗੇ।